ਬਹੁਤ ਮਾੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਨਿਹੰਗ ਸਿੰਘ ਤੇ ਕਈ ਗ੍ਰੰਥੀ ਸਿੰਘ, ਜਿਨ੍ਹਾਂ ਦਾ ਸਾਥ ਦੇਣ ਦੀ ਬਹੁਤ ਲੋੜ ਆ। ਸੰਗਤ ਜੀ, ਛੋਟਾ ਜਿਹਾ ਉਪਰਾਲਾ ਕੀਤਾ, ਆਪ ਜੀ ਨੂੰ ਕਿਵੇਂ ਲੱਗਾ ਜਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ, ਤੇ ਇਸ ਤਰ੍ਹਾਂ ਦੇ ਸਹਿਯੋਗ ਸਾਰੀ ਸੰਗਤ ਨੂੰ ਦੇਣੇ ਚਾਹੀਦੇ ਕਿ ਨਹੀਂ ਦੇਣੇ ਚਾਹੀਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਹਿਬ ਸਿੰਘ ਜੋ ਕਿ ਇੱਕ ਨਿਹੰਗ ਸਿੰਘ ਆ, ਜਿਨ੍ਹਾਂ ਦੇ ਆਪਾਂ ਕੁਝ ਦਿਨ ਪਹਿਲਾਂ ਵੀਡੀਓ ਪਾਈ ਸੀਗੀ ਕਿ ਉਹਨਾਂ ਦੇ ਘਰ ਦੇ ਜਿਹੜੇ ਹਾਲਾਤ ਆ ਬਹੁਤ ਮਾੜੇ ਸੀਗੇ, ਲੈਂਟਰ ਜਿਹੜਾ ਆ ਉਹ ਬਹੁਤ ਜ਼ਿਆਦਾ ਖਰਾਬ ਸੀਗਾ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਵੀਰ ਸਾਹਿਬ ਸਿੰਘ ਦੇ ਘਰ ਦਾ ਜਿਹੜਾ ਲੈਂਟਰ ਆ ਉਹ ਪੈ ਚੁੱਕਿਆ ਆ। ਆਹ ਤੁਸੀਂ ਦੇਖ ਸਕਦੇ ਹੋ, ਆਪ ਜੀ ਨੂੰ ਦਿਖਾਉਣੇ ਆ ਸਾਰੇ ਹਾਲਾਤ ਜੋ ਇੱਥੋਂ ਦੇ ਆ। ਬਹੁਤ ਹੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਇਹਨਾਂ ਦੇ ਜਿਹੜਾ ਘਰ ਦਾ ਲੈਂਟਰ ਜਿਹੜਾ ਆ ਉਹ ਪੈ ਚੁੱਕਿਆ ਆ। ਥੱਲਿਓਂ ਵੀ ਆਪ ਜੀ ਨੂੰ ਦਿਖਾਵਾਂਗੇ। ਤੇ ਇੱਕ ਚੀਜ਼ ਹੋਰ ਦੇਖਣ ਵਾਲੀ ਹੈ, ਵੀਰ ਨੇ ਸਾਹਮਣੇ ਇੱਕ ਟੈਂਟ ਲਗਾ ਕੇ ਟੈਂਟ ਦੇ ਵਿੱਚ ਜਿਹੜਾ ਆ ਝੌਂਪੜੀ ਜਿਹੀ ਬਣਾ ਕੇ ਉਸ ਦੇ ਵਿੱਚ ਆਪਣਾ ਜਿਹੜਾ ਸਮਾਨ ਜਿਹੜਾ ਆ ਉਹ ਰੱਖ ਲਿਆ ਸੀਗਾ। ਤੁਸੀਂ ਦੇਖ ਸਕਦੇ ਹੋ।